Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਪਹਿਲਾਂ ਵੀ ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਸੀਗਾ ਜੀ ਗਰਮੀ ਵਾਲਾ, ਇਹ ਪਹਿਲਾਂ ਖਤਮ ਹੋ ਗਿਆ ਸੀਗਾ, ਦੁਬਾਰੇ ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਆਹ ਦੇਖੋ ਜੀ ਕਮੀਜ਼, ਆਹ ਇਹਦੇ ਨਾਲ ਸਲਵਾਰ ਦਾ ਕੱਪੜਾ ਹੈਗਾ, ਨਾਲ ਇਹਦੇ ਸੇਮੀ ਦਾ ਦੁਪੱਟਾ ਹੈ ਜੀ, ਸੇਮੀ ਪਿਓਰ ਦੁਪੱਟਾ ਹੈ ਜੀ ਨਾਲ ਇਹਦੇ। ਮਾਰਕੀਟ 'ਚ ਵਿਕੇ ਛੇ ਸੌ ਦਾ, ਵਿਕੇ ਸਾਢੇ ਛੇ ਸੌ ਦਾ, ਸਾਡਾ ਰੇਟ ਹੈ ਸਿਰਫ ਚਾਰ ਸੌ ਰੁਪਈਆ ਜੀ। ਇਹ ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ ਦੇ ਵਿੱਚ ਜੀ, Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਚਾਰ ਸੌ ਰੁਪਈਏ ਦਾ ਸੂਟ ਕਰਤਾ ਜੀ। ਇਹ ਮੈਚਿੰਗ ਸੂਟ ਹੈ, ਦੁਪੱਟਾ ਨਾਲ ਸੇਮੀ ਸ਼ਿਫੋਨ ਦਾ ਦੁਪੱਟਾ ਜੀ ਨਾਲ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਹੀ ਕਲਰਾਂ 'ਚ ਮਾਲ ਆ ਗਿਆ ਜੀ। ਪਹਿਲਾਂ ਹੀ ਬਹੁਤ ਕਲਰਾਂ 'ਚ ਮਾਲ ਆਇਆ ਸੀ ਇਹਦੇ ਵਿੱਚ, ਪਹਿਲਾਂ ਖਤਮ ਹੋ ਗਿਆ ਸੀਗਾ, ਨਵੇਂ ਦੁਬਾਰੇ ਸਾਰੇ ਰੰਗਾਂ ਦੇ ਵਿੱਚ ਮਾਲ ਫੇਰ ਆ ਗਿਆ ਜੀ। ਕਈ ਕਸਟਮਰ ਆ ਕੇ ਗਏ ਸੀਗੇ ਇਹਦੇ ਵਿੱਚ ਵੀ ਰੰਗ ਖਤਮ ਹੋ ਗਏ ਸੀਗੇ ਜੀ, ਦੁਬਾਰੇ ਸਾਰੇ ਰੰਗਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਆਹ ਸਲਵਾਰ ਦਾ ਕੱਪੜਾ ਹੋ ਗਿਆ, ਕਮੀਜ਼ ਤੇ ਆਹ ਦੁਪੱਟਾ ਹੋ ਗਿਆ। ਸਿਰਫ ਚਾਰ ਸੌ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਚਾਰ ਸੌ ਰੁਪਏ ਦੇ ਵਿੱਚ। ਡਿਜ਼ਾਈਨਿੰਗ ਇਹਦੇ ਵਿੱਚ ਇੱਕ ਤੋਂ ਇੱਕ ਵਧੀਆ ਆਈ ਹੈ ਜੀ। ਹੁਣ ਡਿਜ਼ਾਈਨ ਤਾਂ ਪਹਿਲਾਂ ਹੀ ਵਧੀਆ ਆਏ ਸੀ, ਉਦੋਂ ਹੀ ਵਧੀਆ ਡਿਜ਼ਾਈਨ ਆ ਗਈ ਸਾਰੇ ਹੁਣ। ਆਹ ਦੇਖੋ ਜੀ designing, extra designing, fancy variety ਹੈ ਜੀ, ਬਿਲਕੁਲ ਗਰਮੀ ਵਾਲਾ ਕੱਪੜਾ ਜੀ, ਬਿਲਕੁਲ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ 'ਚ ਕਰਤਾ ਜੀ ਇਹ। ਚਾਰ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਮਾਰਕੀਟ ਦੇ ਵਿੱਚ ਵਿਕੇ ਛੇ ਸੌ, ਵਿਕੇ ਸਾਢੇ ਛੇ ਸੌ, ਸਾਡਾ ਰੇਟ ਹੈ ਸਿਰਫ ਚਾਰ ਸੌ ਰੁਪਈਆ ਜੀ। ਚਾਰ ਸੌ ਰੁਪਈਏ ਦੇ ਵਿੱਚ ਡਿਜ਼ਾਈਨਿੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ 'ਚ ਮਾਲ ਹੈ ਜੀ। ਫਿਲਹਾਲ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ ਇੱਕ ਕਲਰ ਦਿਖਾ ਰਹੇ ਹਾਂ ਜੀ ਇਹਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨਿੰਗ, ਟੋਪੋ ਟੋਪ ਡਿਜ਼ਾਈਨਿੰਗ ਹੈ ਜੀ ਇਹਦੇ ਵਿੱਚ। ਆਹ ਇਹਦੇ ਨਾਲ ਸਲਵਾਰ ਦਾ ਕੱਪੜਾ ਹੋ ਗਿਆ, ਆਹ ਦੁਪੱਟਾ ਹੋ ਗਿਆ ਜੀ। ਰੇਟ ਉਹੀ ਚਾਰ ਸੌ, ਚਾਰ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤਾਂ ਕਿ ਹਰ ਇੱਕ ਤੱਕ ਪਹੁੰਚ ਕੇ ਪਤਾ ਲੱਗ ਸਕੇ ਕਿ ਉੱਥੇ ਰੇਟ ਸਸਤੇ ਨਾਲ ਮਿਲ ਰਿਹਾ ਹੈਗਾ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਚਾਰ ਸੌ ਰੁਪਏ ਦੇ ਵਿੱਚ ਸੂਟ ਕਰਤਾ ਜੀ। ਫੈਂਸੀ ਸੂਟ, ਮੈਚਿੰਗ ਸੂਟ ਹੈ, ਵਿਦ ਦੁਪੱਟੇ ਦੇ ਨਾਲ ਹੈ ਜੀ ਇਹ, ਵਿਦ ਦੁਪੱਟੇ ਦੇ ਨਾਲ। ਆਹ ਦੇਖੋ ਜੀ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਹੈਗਾ। ਜਿਵੇਂ ਆਪਾਂ ਕਹਿੰਦੇ ਵਧੀਆ ਗਰਮੀ ਦੇ ਪਾਉਣ ਵਾਲਾ ਸੂਟ ਹੋਵੇ, ਮੈਚਿੰਗ ਸੂਟ ਹੈਗਾ, ਦੁਪੱਟੇ ਦੇ ਨਾਲ ਹੈਗਾ। ਸਿਰਫ ਚਾਰ ਸੌ 'ਚ ਕਰਤਾ ਜੀ ਇਹ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ ਤਾਂ ਸਾਡੇ ਨਾਲ ਫੋਨ 'ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਜੀ। ਪੂਰੇ ਵਧੀਆ ਕੁਆਲਿਟੀ ਦੇ ਵਿੱਚ ਜਿੰਨੀ ਮਰਜ਼ੀ ਕੁਆਂਟੀਟੀ 'ਚ ਮਾਲ ਲੈ ਸਕਦਾ ਜੀ ਇਹ।
ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ ਚਾਰ ਸੌ ਰੁਪਏ ਵਿੱਚ ਕਰਤਾ ਜੀ, ਚਾਰ ਸੌ ਦੇ ਵਿੱਚ। ਰੰਗ ਤੇ ਡਿਜ਼ਾਈਨਿੰਗ ਦੇ ਵਿੱਚ ਬਹੁਤ ਹੀ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਗਰਮੀਆਂ ਵਾਲੀ ਵੈਰਾਈਟੀ ਹਰ ਕਿਸਮ ਦੀ ਪਹੁੰਚ ਚੁੱਕੀ ਹੈ ਜੀ। ਆਲ ਓਵਰ ਪ੍ਰਿੰਟ ਵੀ ਬਹੁਤ ਆ ਗਏ, ਮੈਚਿੰਗ ਵੀ ਬਹੁਤ ਆ ਗਈ ਜਿਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.